ਮੇਅਰ ਦਾ ਭਰਾ ਹੈਗਾ ਇਹ।
ਦੱਸ ਦੇ ਨਾ ਸਾਰਾ ਕੁਝ ਕੀ ਹੋ ਗਿਆ।
ਕੋਈ ਨਹੀਂ ਭਾਈ, ਦੂਰੋਂ ਹੀ ਹੈ, ਦੂਰੋਂ ਹੀ ਹੈ।
ਬੋਤਲ ਉੱਤੇ ਪਈ ਹੈ।
ਇਹ ਦਾਰੂ ਦੀ ਬੋਤਲ ਪਈ ਹੈ ਜੀ, ਜਿਹੜੀ ਆਮ ਆਦਮੀ ਪਾਰਟੀ ਵੱਲੋਂ ਵੰਡੀ ਜਾ ਰਹੀ ਹੈ ਜਲੰਧਰ ਵੈਸਟ ਦੇ ਵਿੱਚ। ਸੂਟ ਵੀ ਦੇਖੇ ਜਾ ਸਕਦੇ ਆ, ਸਰੋਂ ਦਾ ਤੇਲ, ਰਾਸ਼ਨ। ਇਹ ਦੇਖੋ ਜੀ, ਸ਼ਰਾਬ ਦੀ ਪੇਟੀਆਂ ਜਿਹੜੀ ਇਹ ਆਮ ਆਦਮੀ ਪਾਰਟੀ ਦੇ ਪਰ- ਪਰਨੇ ਜਿਹੜੇ।
ਉਸ ਤੋਂ ਬਾਅਦ ਇੱਕ ਦੱਸਿਆ ਜਾ ਰਿਹਾ ਸੀਗਾ ਕਿ ਉਹ ਇੱਥੇ ਹੀ ਜਿਹੜਾ ਹੈ ਕਿ ਪ੍ਰਚਾਰ ਕਰਨ ਵਾਸਤੇ, ਖਾਸ ਤੌਰ ਤੇ ਜਿਹੜਾ ਕਿ ਵੋਟਰਾਂ ਨੂੰ ਲੁਭਾਉਣ ਵਾਸਤੇ ਜਿਹੜੀ ਪਹੁੰਚੀ ਸੀ, ਪਰ ਆਹ ਜਿਹੜੀਆਂ ਤਸਵੀਰਾਂ ਨੇ
ਵੋਟ ਨੂੰ ਲਾਲਚ ਧਮਕਾਉਣ ਦੇ ਲਈ, ਖਰੀਦਣ ਦੇ ਲਈ ਕਿੱਦਾਂ ਗੁੰਡੇ, ਬਦਮਾਸ਼, ਪੁਲਿਸ, ਤੰਤਰ ਮੰਤਰ ਸਾਰਾ ਯੂਜ਼ ਕਰ ਰਹੀ ਹੈ ਸਰਕਾਰ। ਦੇਖੋ, ਗਨਮੈਨਾਂ ਦੇ ਅੱਗੇ ਸਪੋਰਟਾਂ ਲੱਗੀਆਂ, ਪਿੱਛੇ ਲੋਕਾਂ ਨੂੰ ਸਮਾਨ ਮਿਲ ਰਿਹਾ, ਉਹਦੇ ਵਿੱਚ ਕੈਸ਼ ਹੈ, ਵਿੱਚ ਉਹਦੇ ਵਿੱਚ ਸ਼ਰਾਬ ਹੈ, ਸੂਟ ਹੈ, ਰਾਸ਼ਨ ਹੈ। ਜਿਹੜੇ ਭਗਵੰਤ ਮਾਨ ਕਹਿੰਦੇ ਮੈਂ ਇਮਾਨਦਾਰ, ਮੈਂ ਇਮਾਨਦਾਰ ਦੀ ਸਰਕਾਰ ਦੀਆਂ ਗੱਲਾਂ ਕਰਨ ਵਾਲੇ, ਜੇ ਮੁੱਖ ਮੰਤਰੀ ਮੈਨੂੰ ਸੁਣਦੇ ਵੀ ਹੋਣ, ਜ਼ਰੂਰ ਨੈਤਿਕ ਆਧਾਰ ਤੇ ਅਸਤੀਫਾ ਦੇਣ।
ਗੱਲਬਾਤ ਇਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਨਹੀਂ, ਇਸ ਵੇਲੇ ਜਿਹੜੀ ਹੁਣ ਗੱਡੀ ਕਾਰਵਾਈ ਕੀ ਹੈ, ਲੱਗਦਾ ਕਿਹਦੀ ਪਿਆ ਵਾ?
ਇਹ ਮੁਕੱਦਮਾ ਤੇ ਐਮਐਲਏ ਦੀ ਗੱਡੀ ਹੈ, ਇਹ ਐਮਐਲਏ ਦੀ ਸਪੋਰਟ ਹੈ।
ਹਾਂ,
ਐਮ- ਹੁਣ ਦੱਸਣਗੇ ਮੈਨੂੰ ਕੀ ਪਤਾ ਕੀ
ਕਿਹੜੀ ਐਮਐਲਏ ਦੀ ਗੱਡੀ ਹੈ ਜੀ?
ਨਹੀਂ ਸ਼ੀਤਲ, ਜਿਹੜੀ ਆਹ ਗੱਡੀ ਹੁਣ ਕਾਲੇ ਰੰਗ ਦੀ ਸਕਾਰਪੀਓ ਹੈ, ਇਹਦਾ ਪਤਾ ਕਿਦੋਂ ਲੱਗਦਾ ਤੇ ਵਿੱਚ ਸਮਾਨ ਕੀ ਹੈ?
ਸਮਾਨ, ਦਾਰੂ ਵਿੱਚ ਪੈਸੇ,
ਦਾਰੂ ਦੀ ਪੇਟੀ ਹੈ ਜੀ।
ਹਾਂ ਹਾਂ
ਵਿੱਚ ਰਾਸ਼ਨ, ਵਿੱਚ ਸੂਟ। ਲੋਕਾਂ ਨੂੰ ਲੋਕਤੰਤਰ ਦਾ ਜਿਹੜਾ ਅਧਿਕਾਰ ਹੈ, ਮਤਦਾਨ ਦਾ ਮਤਲਬ ਕੀ ਹੈ?
ਜੀ ਜੀ,
ਕਿ ਆਪਣੀ ਮਤ ਦਾ ਦਾਨ, ਕਿ ਮੇਰੀ ਜਿਹੜੀ ਵੋਟ ਹੈ ਉਹਨੂੰ ਕਿਹਨੂੰ ਦੇਣਾ ਚਾਹੁੰਦਾ, ਕਿਸੇ ਨੂੰ ਪਤਾ ਨਹੀਂ ਹੋਣਾ ਚਾਹੀਦਾ। ਅੱਜ ਜਿਹੜਾ ਕਿ ਮੁੱਖ ਮੰਤਰੀ ਇੱਥੇ ਤੀਹ ਦਿਨ ਲਲਕਾਰੇ ਮਾਰ ਕੇ ਗਿਆ, ਮੈਂ ਇਮਾਨਦਾਰ ਮੁੱਖ ਮੰਤਰੀ, ਕਿ ਇਮਾਨਦਾਰ ਸਰਕਾਰ, ਇਹ ਦੇਖ ਲਓ ਉਹਨਾਂ ਦੇ ਕਾਰਨਾਮੇ।
ਹਾਂ,
ਅੱਜ ਉਹ ਹਾਲਾਤ ਉਹਨਾਂ ਦੇ ਚਿਹਰੇ ਤੇ ਦਿਖਾਈ ਦੇ ਰਹੀ ਹੈ, ਹਾਰ ਨਿਸ਼ਚਿਤ ਜਿਹੜੀ ਹਾਰ।
ਸ਼ੀਤਲ, ਇੱਕ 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 ਸ਼ੀਤਲ, ਸਵਾਲ ਹੈ, ਇੱਕ ਪ੍ਰੈਸ ਕਾਨਫਰੰਸ ਦੇ ਜ਼ਰੀਏ ਵੀ ਕਿਹਾ ਗਿਆ ਸੀ ਬੂਥ ਵੀ ਕੈਪਚਰ ਹੋ ਸਕਦੇ ਨੇ, ਪਰ ਇਹ ਤਸਵੀਰ ਵੀ ਜਿਸ ਤਰੀਕੇ ਦਾ ਬਣੀ ਹੈ, ਕੀ ਸਮੇਂ ਦਾ ਕੁਝ ਹੀ ਘੰਟੇ ਰਹਿ ਗਏ
ਮੇਰੇ ਮੇਰੀ ਜਿਹੜੀ ਮੇਰੇ ਲੋਕ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਬਣਾਇਆ, ਇਹ ਦੇਖੋ ਕਿੱਦਾਂ ਖੜੇ ਆ। ਇਹ ਲੋਕ ਨਾ ਬੂਥ ਕੈਪਚਰ ਹੋਣ ਦੇਣਗੇ, ਨਾ ਕਿਸੇ ਨੂੰ ਜਿਹੜਾ ਲਾਲਚ ਦੇ ਲਈ ਸਮੱਗਰੀ ਦੇਣ ਦੇਣਗੇ, ਕਿਉਂਕਿ ਇਹ ਇਮਾਨਦਾਰ ਲੋਕ ਹੈ, ਇਹ ਮੇਰੇ ਨਾਲ ਜੁੜੇ ਹੈ, ਮੇਰੇ ਦੁੱਖ ਸੁੱਖ ਦੇ ਸਾਥੀ ਹੈ, ਇਹ ਮੇਰੀ ਪਾਰਟੀ ਦੇ ਸਿਪਾਹੀ ਹੈ।
ਇਲੈਕਸ਼ਨ ਕਮਿਸ਼ਨ ਦੀ ਕਾਰਗੁਜ਼ਾਰੀ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿੱਥੇ ਵੇਖਦੇ ਹੋ?
ਮੈਨੂੰ ਜੋ ਹਾਲਾਤ ਲੱਗਦਾ ਹੈ, ਜਲੰਧਰ ਦੇ ਵਿੱਚ ਕਿਸੇ ਨਾਮ ਜਿਹੜੀ ਸਰਕਾਰੀ ਨਾਮ ਦੀ ਜਿਹੜੀ ਚੀਜ਼ ਹੈ, ਉਹ ਇਦਾਂ ਇਸਤੇਮਾਲ ਹੋ ਰਹੀ ਹੈ ਜਿੱਦਾਂ ਗੁੰਡਾ ਟੈਕਸ ਦਿੱਤਾ ਜਾਂਦਾ। ਅੱਜ ਲੋਕਤੰਤਰ ਦੀ ਹੱਤਿਆ, ਲੋਕਤੰਤਰ ਦੀ ਜੇ ਕਿਸੇ ਨੇ ਨਹੀਂ ਦੇਖੀ ਹੱਤਿਆ, ਉਹ ਜਲੰਧਰ ਆ ਕੇ ਦੇਖ ਲਵੇ ਕਿੱਦਾਂ ਗਲੀ ਗਲੀ ਦੇ ਵਿੱਚ ਗੁੰਡੇ ਬਦਮਾਸ਼ ਇਹ ਨਾਲ ਦਾਣਾ ਪਾਣੀ ਹੈ।
ਹਾਂ, ਹਾਂ, ਕਿੰਨੀ ਦੇਰ ਤੱਕ ਇੱਥੇ ਹੀ ਰੁਕੇ ਰਹੇ ਹੋਗੇ ਕਿ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਮੈਂ ਐਫ I R ਲੈ ਕਰਾ ਕੇ ਜਾਊਂਗਾ।
ਠੀਕ ਹੈ,
ਇਹ ਮੇਰੇ ਤੋਂ ਇਹ ਡਿਵੀਜ਼ਨ ਨੰਬਰ ਪੰਜ ਹੈ, ਇੱਥੇ ਐਸਪੀ ਬੈਠਦੇ ਆ, ਇਹਨਾਂ ਦੇ ਇਸ ਤੋਂ ਵੀਹ ਕਦਮ ਦੂਰ ਦਾਣਾ ਪਾਣੀ ਇੱਕ ਢਾਬਾ ਹੈ, ਉੱਥੇ ਜਾ ਕੇ ਦੇਖੋ ਸਰਕਾਰ ਦੀਆਂ ਸਰਕਾਰੀ ਗੱਡੀਆਂ ਉੱਥੇ ਦਾਰੂ, ਉੱਥੇ ਰਾਸ਼ਨ, ਉੱਥੇ ਕਿੱਦਾਂ ਦੋ ਨੰਬਰ ਦੇ ਜਿਹੜੇ ਸਮਾਨ ਹੈ ਪਿਆ, ਉਹ ਕੋਈ ਵੀ ਜਾ ਕੇ ਚੈੱਕ ਨਹੀਂ ਕਰ ਸਕਦਾ।
ਠੀਕ ਹੈ ਜੀ, ਹਾਂ,
ਤੁਹਾਡੇ ਵੱਲੋਂ ਕਿੰਨੀਆਂ ਗੱਡੀਆਂ ਫੜੀਆਂ ਗਈਆਂ ਹੁਣ ਤੱਕ?
ਕਾਰਨ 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 ਉਹਦਾ ਕੀ ਸਮਝਦੇ ਹੋ
ਮੇਰੇ ਲੋਕ, ਮੇਰੀ ਟੀਮ ਪੂਰੀ ਤਿਆਰ ਹੈ। ਇਹ ਇਹ ਰਾਤ ਤੱਕ ਪਹਿਰਾ ਦੇਣਗੇ। ਅਗਰ ਕਿਸੇ ਨੇ ਵੀ ਕੋਸ਼ਿਸ਼ ਕੀਤੀ ਤੇ ਆਉਣ ਦੀ, ਪਹਿਲੀ ਮੇਰੀ ਵਾਰਨਿੰਗ ਹੈ ਪਿਆਰ ਦੇ ਨਾਲ, ਔਰ ਉਸ ਤੋਂ ਬਾਅਦ ਅਗਰ ਮੇਰੇ ਕਿਸੇ ਕਾਰਜਕਰਤਾ ਨੇ ਕੋਈ ਅਗਲਾ ਗਲਤ ਐਕਸ਼ਨ ਲੈ ਲਿਆ, ਅਗਰ ਕਿਸੇ ਦੇ ਉੱਤੇ ਕੋਈ ਟੁੱਟ ਭੱਜ, ਕੋਈ ਨੁਕਸਾਨ ਹੋਇਆ, ਉਹ ਸਿੱਧੇ ਸਿੱਧੇ ਜਿਵੇਂ ਭਗਵੰਤ ਮਾਨ ਤੋਂ ਸਰਕਾਰ ਹੋਏਗੀ।
ਜੀ? ਹਾਂ, ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਆਪਣੇ ਲੋਕਾਂ ਨੂੰ ਛੂਟ ਦਿੱਤੀ ਹੈ। ਅਗਰ
ਓਏ ਡਿਪਟੀ ਮੇਅਰ ਦਾ ਡਰਾਈਵਰ ਹੈ ਜੀ, ਡਿਪਟੀ ਮੇਅਰ ਦਾ ਡਰਾਈਵਰ ਹੈ ਸਕੋਰਪੀਓ ਦਾ, ਡਿਪਟੀ ਮੇਅਰ ਦਾ ਡਰਾਈਵਰ ਹੈ ਜੀ, ਪਟਿਆਲੇ ਦਾ।
ਉਹ ਡੁੱਬ ਕੇ ਮਰਨ ਵਾਲੀ ਗੱਲ ਹੈ ਕਿ ਮੁੱਖ ਮੰਤਰੀ ਹੰਕਾਰ, ਉਹ ਇੱਕ ਹਿਸਾਬ ਦਾ ਹਿੰਦੂਆਂ ਨੂੰ ਲਲਕਾਰ ਰਿਹਾ, ਹਿੰਦੂਆਂ ਨੂੰ ਕਹਿ ਕੀ ਰਿਹਾ ਕਿ ਜਿਹੜੇ ਪੈਸੇ ਦੂਜੀਆਂ ਪਾਰਟੀਆਂ ਦੇ ਲੋਕ ਲੈ ਕੇ ਆ ਰਹੇ ਆ, ਉਹ ਦੇਵੀ ਤਲਾਬ ਮੰਦਰ ਦੇ ਪੈਸੇ ਹੈ। ਕਹਿਣ ਦਾ ਮਤਲਬ ਪ੍ਰਭੂ ਰਾਮ ਨੂੰ ਚੈਲੰਜ, ਹਿੰਦੂਆਂ ਨੂੰ ਚੈਲੰਜ। ਔਰ ਇਹ ਜਿਹੜੀ ਮਾਨਸਿਕ ਖਰਾਬ ਹੋ ਚੁੱਕੀ ਹੈ ਉਸ ਮੁੱਖ ਮੰਤਰੀ ਦੇ, ਅੱਜ ਉਹ ਦਿਮਾਗੀ ਹਾਲਤ ਖਰਾਬ ਇਸ ਕਰਕੇ ਹੋ ਰਹੀ ਹੈ ਕਿ ਜਲੰਧਰ ਦੀ ਜਿਹੜੀ ਬਾਈ ਇਲੈਕਸ਼ਨ ਹੈ ਉਹ ਹਾਰ ਰਿਹਾ, ਉਹਨੂੰ ਆਪਣੀ ਹਾਰ ਜਿਹੜੀ ਨਹੀਂ ਪਚ ਰਹੀ, ਉਸ ਕਰਕੇ ਇਦਾਂ ਦੇ ਘਟੀਆ ਬਿਆਨ ਦੇਣੇ ਜਿਹੜੇ ਸਾਡੇ ਹਿੰਦੂ ਸਿੱਖ ਏਕਤਾ ਨੂੰ ਤੋੜਨ ਦੀ ਗੱਲ ਹੋਵੇ, ਕਿਉਂਕਿ ਇਹ ਜਿਹੜਾ ਬਿਆਨ ਹੈ,
ਚੱਲ ਜਾਰੀ ਚੱਲ ਰਹੀ, ਚੱਲ ਰਹੀ ਹੈ।
ਸ਼ੀਤਲ ਜੀ, ਇੱਕ ਪ੍ਰਾਈਵੇਟ ਗੱਡੀ।
ਇਹ ਬਿਆਨ ਦੇਖੋ, ਸੁਣੋ, ਚੱਲ
ਸਾਇਲੈਂਟ, ਸਾਇਲੈਂਟ। ਆਦਿੱਤਿਆ ਕਿੱਥੇ ਹੈ?
ਮਨਾ ਨਾ ਕਰਿਓ।
Silent, silent. ਨਾ ਨਾ ਨਾ,
ਕੋਈ ਹੈ ਨਾ ਓਟੀ
ਇੰਨੀ ਆਵਾਜ਼ ਆਣੀ ਹੈ।
ਦੇਵੀ ਤਲਾਬ ਮੰਦਰ ਤੋਂ ਜਿਹੜੇ ਪੈਸੇ ਆ, ਇਹ ਭਗਵੰਤ ਮਾਨ ਸਪਸ਼ਟ ਕਰੇ ਕਿ ਇਹ ਕਿਹਨਾਂ ਨੂੰ ਗੱਲ ਕਹੀ ਹੈ।
ਭਾਈ ਪਿੱਛੇ ਰੱਖਿਓ।
ਮੇਰੇ ਹਿੰਦੂ ਦੇਵੀ ਦੇਵਤਿਆਂ ਦੇ ਖਿਲਾਫ ਬੋਲਿਆ, ਹਿੰਦੂਆਂ ਦੇ ਖਿਲਾਫ ਬੋਲਿਆ, ਕਿਹਨਾਂ ਦੇ ਖਿਲਾਫ ਬੋਲਿਆ? ਇਹ ਭਗਵੰਤ ਮਾਨ ਨੂੰ ਬਹੁਤ ਮਹਿੰਗਾ ਪਏਗਾ। ਦਸ ਤਰੀਕ ਸਵੇਰੇ ਲੋਕ ਜਿਹੜਾ ਉਹਨੇ ਇਹ ਗੱਲ ਕਹੀ ਹੈ ਕਿ ਇੱਕ ਸਾਡੇ ਧਾਰਮਿਕ ਸਥਾਨ ਨੂੰ ਦੇਵੀ ਤਲਾਬ ਮੰਦਰ ਜਿਹੜੇ ਪੈਸੇ ਹੈ ਉਹ ਗਲਤ ਕੰਮ 'ਚ ਯੂਜ਼ ਹੋ ਰਹੇ ਆ, ਇਹ ਚੀਜ਼ ਮੈਂ ਕਦੀ ਬਰਦਾਸ਼ਤ ਨਹੀਂ ਕਰਾਂਗਾ, ਮੇਰੇ ਲੋਕ ਨਹੀਂ ਬਰਦਾਸ਼ਤ ਕਰਨਗੇ। ਅੱਜ ਲੋਕ ਲੋਕਤੰਤਰ ਜਿਹੜੀ ਹੱਤਿਆ ਹੈ ਉਹ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈ।
ਹੁਣ ਪੁਲਿਸ ਕਾਰਵਾਈ ਕਰ ਰਹੀ ਹੈ।
ਸ਼ੀਤਲ ਜੀ, ਇੱਕ ਸ਼ੀਤਲ ਜੀ, ਇੱਕ ਸਵਾਲ ਹੈ, ਜਿਹੜੇ ਮੁਲਾਜ਼ਮ ਮੌਕੇ ਤੇ ਦੌੜ ਗਏ ਆ ਜੀ ਉਹ।
ਸ਼ੀਤਲ ਜੀ, ਸ਼ੀਤਲ ਜੀ, ਸ਼ੀਤਲ ਜੀ, ਗੱਡੀ ਦੇ ਗੱਡੀ ਦੇ ਪਿੱਛੇ ਲਿਖਿਆ "ਆਏਗਾ ਸਹਾਰਾ ਮੇਰਾ ਸ਼ਾਮ", ਦੋ ਸੌ ਪਚਾਨਵੇਂ ਲੱਗਦੀ ਇਹਨਾਂ ਤੇ।
ਮੇਰੇ ਸ਼ਾਮ ਦੋ ਸੌ ਪਚਾਨਵੇਂ ਆ ਜੀ, ਆਰਮੀ ਦਾ ਆਰਮੀ ਦਾ ਸਟicker ਲੱਗਾ ਹੋਇਆ ਜੀ। ਰਾਜਨ ਜੀ, ਪਟਿਆਲੇ ਦਾ ਡਿਪਟੀ ਮੇਅਰ ਦਾ ਭਰਾ ਹੈਗਾ ਜੀ ਸਕੋਰਪੀਓ, ਪਟਿਆਲੇ ਦਾ ਡਿਪਟੀ ਮੇਅਰ ਦਾ ਭਰਾ ਹੈਗਾ।
ਕਿ ਜਿਹੜਾ ਪੈਸਾ ਤੁਹਾਨੂੰ ਲੋਕ ਦੇਣ ਲੈ ਲਓ, ਰਾਸ਼ਨ ਦੇਣ ਲੈ ਲਓ, ਸੋਚੋ ਸਮਝਿਓ, ਇਹ ਉਹੀ ਪੈਸਾ ਜਿਹੜਾ ਤੁਸੀਂ ਦੇਵੀ ਤਲਾਬ ਮੱਥਾ ਟੇਕ ਕੇ ਆਏ। ਉਹ ਸਪਸ਼ਟ ਕਰੇ ਕਿ ਜਿਹੜਾ ਪੈਸਾ ਇਲੈਕਸ਼ਨ 'ਚ ਯੂਜ਼ ਹੋ ਰਿਹਾ, ਉਹਨੂੰ ਦੇਵੀ ਤਲਾਬ ਨਾਲ ਕਿਉਂ ਜੋੜਿਆ ਤੂੰ?
ਹੈ। ਮੇਰਾ ਮਤਲਬ ਕਿ ਤੇਰੇ ਮਨ ਦੇ ਵਿੱਚ ਹਿੰਦੂਆਂ ਦੇ ਪ੍ਰਤੀ ਕੋਈ ਦ੍ਵੇਸ਼ ਹੈ, ਠੀਕ ਹੈ, ਠੀਕ ਗੱਲ ਇਹ। ਦੂਸਰਾ ਦੇਖੋ, ਉਸ ਗੱਡੀ ਦੇ ਪਿੱਛੇ ਕੀ ਲਿਖਿਆ? ਹਾਰੇ ਕਾ ਸਹਾਰਾ ਮੇਰਾ ਸ਼ਾਮ।
ਪਤਾ ਮੈਨੂੰ, ਇੱਕ ਇੱਕ ਸੈਕਿੰਡ।
ਦੋ ਸੌ ਪਚਾਨਵੇਂ ਲਾਓ, ਲਗਾਓ ਇਹਨਾਂ ਤੇ, ਹਾਰੇ ਕਾ ਸਹਾਰਾ ਲਿਖ ਕੇ ਉਹਨਾਂ ਦਾ ਚਿੰਨ੍ਹ ਨਾਲ ਲਗਾ ਕੇ, ਉਸ ਤੋਂ ਬਾਅਦ ਉਹਦੇ ਵਿੱਚ ਸ਼ਰਾਬ ਯਾਰ ਵੰਡ ਰਹੇ ਨੇ ਯਾਰ, ਸ਼ਰਾਬ ਵੰਡ ਰਹੇ ਨੇ, ਧਾਰਮਿਕ ਭਾਵਨਾਵਾਂ ਆਹਤ ਕਰ ਰਹੇ ਨੇ।
ਆਰ ਆਰਮੀ ਦਾ ਸਟicker ਵੀ ਲੱਗਾ,
ਰਾਜਨ ਜੀ, ਰਾਜਨ ਜੀ, ਇੱਕ ਪ੍ਰਾਈਵੇਟ ਗੱਡੀਆਂ ਦੇ ਉੱਤੇ ਸਰਕਾਰੀ ਲਾਈਟਾਂ ਲੱਗੀਆਂ ਹੋਈਆਂ, ਨੰਬਰ ਪਲੇਟਾਂ ਸਰਕਾਰੀ ਨਹੀਂ ਹੈਗੀਆਂ, ਕਿਵੇਂ ਦੇਖਦੇ ਹੋ ਇਹਨੂੰ?
ਆਰਮੀ ਦਾ ਨਾਮ ਵਰਤਿਆ ਜਾ ਰਿਹਾ ਜੀ, ਆਰਮੀ ਦਾ ਸਟicker ਲੱਗਾ ਹੋਇਆ ਗੱਡੀ ਦੇ ਪਿੱਛੇ। ਮੁਲਾਜ਼ਮ ਦੌੜ ਗਏ ਜੀ, ਜਿਹੜੇ ਪੈਸੇ ਵੰਡਦੇ ਪਏ ਸੀ, ਮੁਲਾਜ਼ਮ ਦੌੜ ਗਏ ਗੱਡੀ ਦੇ ਵਿੱਚੋਂ, ਮੁਲਾਜ਼ਮ ਦੌੜ ਗਏ ਗੱਡੀ ਦੇ ਵਿੱਚੋਂ।
ਇੱਕ ਡਰਾਈਵਰ ਕੋ
ਦੇਖੋ, ਤੁਸੀਂ ਖੁਦ ਸਮਝਦਾਰ ਹੋ, ਇਹਨਾਂ ਦੇ ਕੋਲੋਂ ਵੈਪਨ ਵੀ ਫੜੇ ਗਏ ਆ, ਇਹਨਾਂ ਦੇ ਕੋਲੋਂ ਮੌਕੇ ਤੇ ਬੰਦੇ ਵੀ ਫੜੇ ਗਏ ਆ, ਤੇ ਪ੍ਰਾਈਵੇਟ ਗੱਡੀਆਂ ਦੇ ਲਾਈਟਾਂ ਵੀ ਲੱਗੀਆਂ। ਔਰ ਉਸ ਤੋਂ ਬਾਅਦ ਕਹਿਣ ਦਾ ਭਾਵ ਇਹ ਹੈ, ਜੋ ਜੋ ਜਿੱਥੇ ਦਲ ਬਣਦਾ ਹੈ ਪ੍ਰਯੋਗ ਕਰ ਸਕਦੇ ਇਲੈਕਸ਼ਨ ਤੇ ਕਰ ਰਹੇ ਨੇ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਪੁਲਿਸ ਨਾਲ ਰਲੀ ਹੋਈ ਹੈ। ਪਰ ਸਾਰੇ ਅਫਸਰ ਸੁਣ ਲੈ, ਰਲ ਜੋ ਜੋ ਮਰਜ਼ੀ ਕਰ ਲਓ, ਇਹ ਤੋਂ ਉੱਪਰ ਵੀ ਏਜੰਸੀਆਂ ਹੈਗੀਆਂ। ਜਦੋਂ ਇੱਕ ਚਮਾਰ ਦੇ ਪੁੱਤ ਦੀ ਅੱਜ ਦੀ ਆਵਾਜ਼ ਦਬਾ ਰਹੇ ਹੋ ਨਾ, ਉਹ ਆਵਾਜ਼ ਉੱਪਰ ਤੱਕ ਜਾਣੀ ਐਸਸੀ ਕਮਿਸ਼ਨ ਤੱਕ, ਤੇ ਤੁਹਾਨੂੰ ਲੋਕਾਂ ਨੂੰ ਉੱਥੇ ਪੇਸ਼ ਹੋ ਕੇ ਜਵਾਬ ਦੇਣੇ ਪੈਣੇ ਆ ਕਿ ਅੱਜ ਦੇ ਦਿਨ ਨੌ ਤਾਰੀਖ ਨੂੰ ਦਸ ਤਾਰੀਖ ਦੇ ਜਿਹੜੇ ਮਤਦਾਨ ਨੂੰ ਪ੍ਰਭਾਵਿਤ ਕਰਨ ਲਈ ਜਿਹੜੀਆਂ ਤੁਸੀਂ ਧਾਂਦਲੀਆਂ ਕੀਤੀਆਂ ਸੀ, ਉਹਦਾ ਜਵਾਬ ਦਿਓ।
ਗੱਡੀ ਭਾਈ ਪਟਿਆਲੇ ਦੀਆਂ ਗੱਡੀ
ਪਟਿਆਲੇ ਦੇ ਡਿਪਟੀ ਮੇਅਰ ਦੇ ਭਰਾ ਦੀ ਗੱਡੀ ਆ ਜੀ।
ਐਮਐਲਏ ਦਾ ਨਾਮ ਐਮਐਲਏ ਸ਼ੁਤਰਾਨਾ।
ਜੀ ਅਪਸ਼ਬਦ ਵਰਤੇ ਗਏ, ਬੰਦੇ ਨੂੰ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਡਰਾਈਵਰ ਗਨਮੈਨ ਕਾਹਤੋਂ ਦੌੜੇ ਗਏ?
ਮੈਨੂੰ ਤਾਂ ਇੰਨਾ ਪਤਾ ਤਿੰਨ ਗੱਡੀਆਂ ਮੌਕੇ ਤੋਂ ਦੌੜ ਗਈਆਂ, ਦੌੜ ਕੇ ਐਮਐਲਏ ਕਿਸੇ ਦੀ ਕੋਠੀ 'ਚ ਵੜ ਗਿਆ, ਇਹਨਾਂ ਨੇ ਕਿਸੇ ਦੀ ਕੋਠੀ ਦੀ ਤਲਾਸ਼ੀ ਨਹੀਂ ਲਈ।
ਜਿਹੜੇ ਗਨਮੈਨ ਸੀ।
ਮੁਲਾਜ਼ਮ ਵੀ ਦੌੜ ਗਏ ਜੀ, ਜਿਹੜੇ ਪੈਸੇ ਵੰਡਦੇ ਪਏ ਸੀ, ਮੁਲਾਜ਼ਮ ਦੌੜ ਗਏ।
ਦੇਖੋ ਜੀ, ਆਪਾਂ ਤਾਂ ਚਾਰ ਪੰਜ ਗੱਡੀਆਂ ਦੇਖੀ ਆ, ਦੋ ਫੜ ਆ, ਤਿੰਨ ਤੋੜ ਗਿਆ। ਉਸ ਤੋਂ ਬਾਅਦ ਉਸ ਤੋਂ ਬਾਅਦ ਇੱਕ ਬੰਦਾ ਕੋਈ ਰਮਨ ਬੰਟੀ ਨਾਮ ਦਾ, ਉਹਨੂੰ ਵੱਡਾ ਮੂੰਹ ਵੀ ਕਹਿੰਦੇ ਆ।
ਕਿਹੜੀ ਪਾਰਟੀ ਦਾ ਜੀ?
ਇਹ ਦੇਖੋ ਜੀ, ਬੰਟੀ ਸ਼ੇਖਾ ਵਾਲਾ ਕਹਿੰਦੇ ਉਹਨੂੰ, ਬੰਟੀ ਸ਼ੇਖਾ ਵਾਲਾ, ਇਹ ਬੜਾ ਮਸ਼ਹੂਰ ਨਾਮ ਆ ਬੰਟੀ ਸ਼ੇਖਾ ਵਾਲਾ, ਠੀਕ ਹੈ ਜੀ, ਬੰਟੀ ਸ਼ੇਖਾ ਵਾਲਾ। ਉਹ ਬੰਦਾ ਇੱਥੋਂ ਦੀ ਲਿਫਾਫਾ ਲੈ ਕੇ ਗਿਆ, ਕਿਸੇ ਦੁਕਾਨ ਚੋਂ ਨਿਕਲਿਆ, ਪਜਾਮਾ ਲਾਹ ਕੇ ਆ ਗਿਆ, ਕਹਿਣ ਦਾ ਭਾਵ ਅੰਡਰਵੇਅਰ ਪਾ ਕੇ ਬਾਹਰ ਆ ਗਿਆ ਕਿ ਮੈਨੂੰ ਪਛਾਣਨਗੇ ਨਹੀਂ। ਉਹਨੂੰ ਇਹ ਨਹੀਂ ਪਤਾ ਮੂਰਖਾ ਤੂੰ ਪਜਾਮਾ ਚੇਂਜ ਕਰਕੇ ਆਇਆ, ਸ਼ਕਲ ਤਾਂ ਉਹੀ ਆ। ਪੁਲਿਸ ਨੇ ਪਛਾਣ ਲਿਆ, ਪੁਲਿਸ ਨੇ ਮੌਕੇ ਤੇ ਅਰੈਸਟ ਕਰ ਲਿਆ, ਪਰ ਪੁਲਿਸ ਨੇ ਉਹਦੇ ਕੋਲ ਲਿਫਾਫਾ ਨਹੀਂ ਬਰਾਮਦ ਕੀਤਾ। ਇਹਦਾ ਮਤਲਬ ਪੁਲਿਸ ਉਹਦੇ ਨਾਲ ਰਲੀ ਹੋਈ। ਪੁਲਿਸ ਅੱਗੇ ਲੱਗ ਲੱਗ ਕੇ ਪੈਸੇ ਵੰਡਵਾ ਰਹੀ ਹੈ, ਰਾਸ਼ਨ ਵੰਡਵਾ ਰਹੀ ਹੈ, ਪਰ ਤੁਹਾਡੇ ਮਾਧਿਅਮ ਨਾਲ ਸਿਰਫ ਇੱਕ ਅਪੀਲ ਹੈ ਲਾਸਟ ਤੇ। ਲੋਕੋ, ਤੁਸੀਂ ਦੇਖ ਰਹੇ ਹੋ ਤੁਹਾਡੇ ਬੱਚੇ ਸ਼ੀਤਲ ਅੰਗੁਰਾਲ ਨੂੰ ਹਰਾਉਣ ਦੇ ਲਈ ਕੀ ਕੀ ਕਰ ਰਹੇ ਨੇ ਇਹ। ਅੱਜ ਆਪਣੇ ਬੱਚੇ ਦਾ ਸਾਥ ਦੇ ਦਿਓ। ਅੱਜ ਸਾਬਤ ਹੋ ਗਿਆ ਭਗਵੰਤ ਮਾਨ ਦੀ ਧਾਂਦਲੀਆਂ ਤੋਂ ਕਿ ਸ਼ੀਤਲ ਅੰਗੁਰਾਲ ਸੱਚਾ ਹੈ, ਉਹ ਸੱਚ ਦੇ ਪਹਿਰਾ ਦੇ ਰਿਹਾ, ਉਹ ਤੁਹਾਡੇ ਲੋਕਾਂ ਦੇ ਲਈ ਇਮਾਨਦਾਰੀ ਦੇ ਨਾਲ ਖੜਾ ਹੈ। ਬਹੁਤ ਬਹੁਤ ਧੰਨਵਾਦ ਦੋਸਤਾਂ।
ਜੋ ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ ਕਿ ਜਿਹੜਾ
ਕਿ ਦੋ ਗੱਡੀਆਂ ਜਿਹੜੀਆਂ ਫੜੀਆਂ ਗਈਆਂ।
ਪੂਰਾ ਮਾਮਲਾ ਸਾਹਮਣੇ
ਰਾਜਨ ਰਾਜਨ ਰਾਜਨ, ਹੁਣ ਇਸ ਵੇਲੇ ਪੁਲਿਸ ਨੇ ਗੱਲ ਕੀ ਆ?
ਆ ਗਏ ਲਾਲੇ ਭਾਈ।
ਭਾਜੀ, ਪੁਲਿਸ ਨੇ ਕੀ ਕਹਿਣਾ?
ਲਾਲੇ ਭਾਈ।
ਕਿਹਦੀ ਨਾਲ ਲੱਗ ਲੱਗ ਕੇ ਘਰ ਘਰ ਜਾ ਕੇ ਰਾਸ਼ਨ ਵੰਡਾ ਰਹੀ ਸੀ, ਕਿਹਦੀ ਨਾਲ ਲੱਗ ਕੇ ਘਰ ਘਰ ਜਾ ਕੇ ਪੈਸੇ ਵੰਡਵਾ ਰਹੀ ਸੀ। ਉਹ ਕਹਿੰਦੇ ਇੱਕ ਬੰਦਾ ਸੀ ਫੜਾਇਆ ਜੀ, ਉਹ ਦੂਰ ਬੰਦਾ ਖੜਾ ਜੀ, ਉਹ ਵੀ ਹੈਗਾ ਸੀ। ਐਗਜ਼ਾਮਪਲ ਦੇ ਰਿਹਾ ਤੁਹਾਨੂੰ, ਦੂਰ ਜਿਹੜਾ ਹੈਗਾ ਸੀ। ਮੈਂ ਕਿਹਾ ਇਹਦੇ ਕੋਲ ਇੱਕ ਕਾਲਾ ਲਿਫਾਫਾ ਫੜਿਆ ਸੀ ਜਿਸ ਦੇ ਵਿੱਚ ਨੋਟ ਸੀ, ਉਹ ਲਿਫਾਫਾ ਵਿੱਚੋਂ ਕੱਢਿਆ। ਉਹ ਨਾਲ ਦੀ ਦੁਕਾਨ 'ਚ ਗਿਆ, ਪਜਾਮਾ ਲਾਹ ਕੇ ਅੰਡਰਵੇਅਰ ਪਾ ਕੇ ਬਾਹਰ ਆ ਗਿਆ। ਇਹਨਾਂ ਨੇ ਅੰਦਰ ਕਿੰਨਾ ਫੜ ਲਿਆ ਕਿ ਬਈ ਬਈ ਅੰਦਰ ਜਾ ਕੇ ਪਜਾਮਾ ਬਰਾਮਦ ਨਹੀਂ ਕੀਤਾ, ਅੰਦਰ ਜਾ ਕੇ ਲਿਫਾਫਾ ਬਰਾਮਦ ਨਹੀਂ ਕੀਤਾ, ਇਹਦਾ ਮਤਲਬ ਧਾਂਦਲੀ ਹੈ ਯਾਰ, ਇਹਦਾ ਮਤਲਬ ਪੁਲਿਸ ਰਲੀ ਹੈ ਯਾਰ।
ਪ੍ਰਸ਼ਾਸਨ ਕਿੱਥੇ ਸਟੈਂਡ ਕਰਦਾ ਪਿਆ ਇਸ ਵੇਲੇ? ਇਲੈਕਸ਼ਨ ਕਮਿਸ਼ਨ ਦਾ ਦਾਅਵੇ ਵੀ CM ਲੈਕ ਮਾਰਚ ਵੀ ਹੋਏ।
ਪ੍ਰਸ਼ਾਸਨ ਪ੍ਰਸ਼ਾਸਨ ਡਟ ਕੇ ਕਰਪਸ਼ਨ ਦੇ ਨਾਲ ਖੜਾ, ਪ੍ਰਸ਼ਾਸਨ ਡਟ ਕੇ ਇਸ ਇਲੈਕਸ਼ਨ ਨੂੰ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਉਣ ਨੂੰ ਖੜਾ।
ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਨੇ ਵੀ ਕੱਲ ਗੱਲ ਆਖੀ ਸੀ ਕਿ ਅਸੀਂ ਡੀਸੀ ਦੇ ਦਫ਼ਤਰ ਦੇ ਬਾਹਰ ਬੈਠੇ ਰਹਿਣਾ, ਕਿਉਂਕਿ ਸਾਨੂੰ ਪੂਰਾ ਭਰੋਸਾ ਹੈ ਕਿ ਜਿਹੜੇ ਕੱਲ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਹੈ।
ਯਾਰ ਯਾਰ ਪ੍ਰਤਾਪ ਬਾਜਵਾ ਤੇ ਜਿਹੜਾ
ਪਰ ਵਿਰੋਧੀ ਧਿਰਾਂ ਦੋਨਾਂ ਦੇ ਇਲਜ਼ਾਮ ਸੇਮ ਹੀ ਹੈ।
ਯਾਰ ਪ੍ਰਤਾਪ ਬਾਜਵਾ, ਰਾਜਾ ਵੜਿੰਗ, ਤੁਸੀਂ ਕੀ ਸੋਚਦੇ ਹੋ ਇਹਨਾਂ ਦੀ ਭਾਜਪਾ ਨਾਲ ਸੰਧੀ ਨਹੀਂ ਹੈ?
ਹਾਂ, ਬਿਲਕੁਲ ਠੀਕ।
ਜਿਨ੍ਹਾਂ ਨੇ ਅੱਜ ਤੱਕ ਇੱਕ ਦੂਸਰੇ ਦੇ ਖਿਲਾਫ ਬਿਆਨ ਨਹੀਂ ਦਿੱਤਾ, ਇੱਕ ਦੂਸਰੇ ਦੇ ਖਿਲਾਫ ਅੱਜ ਤੱਕ ਜਿੱਥੇ ਉਹ ਜਲਸਾ ਕਰਦੇ ਦੂਜੀ ਜਗ੍ਹਾ ਉਹ ਨਹੀਂ ਜਾਂਦੇ ਕਰਨ।
ਹੂੰ ਠੀਕ ਹੈ।
ਤੇ ਦੋਨਾਂ ਨੇ ਸਵਾਏ ਭਾਜਪਾ ਦੇ ਸਵਾਏ ਸ਼ੀਤਲ ਅੰਗੁਰਾਲ ਦੇ ਅਟੈਕ ਕੀਤਾ ਕਿੱਥੇ ਆ?
ਬਲਕਿ ਸ਼ੀਤਲ ਨੂੰ ਜਿਹੜਾ ਕਿ ਹਰ ਪਾਸੋਂ ਘੇਰਿਆ ਜਾ ਰਿਹਾ ਕਿ ਸ਼ੀਤਲ ਨੂੰ ਹਰਾਇਆ ਜਾਵੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਮਾਰ ਦਾ ਪੁੱਤ ਹੈ, ਇੰਨੀ ਜਲਦੀ ਘਿਰਨ ਵਾਲਾ ਨਹੀਂ ਹੈਗਾ। ਤਾਂ ਉਹ ਦਲਿਤਾਂ ਦਾ ਦਲਿਤ ਲੋਕ ਉਹਨੂੰ ਪਿਆਰ ਕਰਦੇ ਆ ਸਾਰੇ, ਔਰ ਉਹਦੇ ਇਲਾਕੇ ਦੇ ਹਿੰਦੂ ਲੀਡਰ ਉਹਨੂੰ ਪਿਆਰ ਕਰਦੇ ਸਾਰੇ, ਉਹ ਇੰਨੀ ਜਲਦੀ ਨਹੀਂ ਡਿੱਗਦਾ।
ਹੂੰ ਹੂੰ ਹਾਂ, ਠੀਕ ਹੈ, ਠੀਕ ਠੀਕ।
ਕੋਈ ਕੋਈ ਗੱਲ ਨਹੀਂ, ਦੇਖੀ ਜਾਏਗੀ।
ਹੁਣ ਪਰਚਾ ਕਰਾ ਕੇ ਹੀ ਜਿਹੜਾ ਕਿ ਇੱਥੋਂ ਜਾਇਆ ਜਾਏਗਾ।
ਪਰਚਾ ਕਰਾ ਕੇ ਵੀ ਜਾਵਾਂਗੇ ਤੇ ਇਲੈਕਸ਼ਨ ਜਿੱਤ ਕੇ ਵੀ ਜਾਵਾਂਗੇ।
ਠੀਕ ਠੀਕ ਹੈ। ਇਹ ਇੱਕ ਵੱਡਾ ਦਾਅਵਾ ਜਿਹੜਾ ਕਿ।
ਅਮਰ ਰਹੇ, ਅਮਰ ਰਹੇ।